ਅਯੋਧਿਆ ਤੋਂ ਘਰ ਵਾਪਸ ਪਰਤ ਰਹੇ ਇਸ ਪਰਿਵਾਰ ਦੇ ਨਾਲ ਵੇਖੋ ਬਾਈਕ ਸਵਾਰ ਲੁਟੇਰਾ ਵੱਡੀ ਖੋਹ ਕਰਕੇ ਰਫੂ ਚੱਕਰ ਹੋ ਗਿਆ। ਦਰਅਸਲ ਇਹ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਜਿਹੜਾ ਹੈ ਅਯੋਧਿਆ ਤੋਂ ਘਰ ਵਾਪਸ ਪਰਤਿਆ ਸੀ ਤੇ ਦੁਕਾਨ ਖੋਲ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਮਹਿਲਾ ਜਿਸ ਦੇ ਹੱਥ ਦੇ ਵਿੱਚ ਪਰਸ ਫੜਿਆ ਹੁੰਦਾ ਹੈ, ਤਾਂ ਪਹਿਲਾਂ ਤਾਂ ਇਹ ਮੁੰਡਾ ਇੱਕ ਦੋ ਵਾਰ ਆ ਕੇ ਮੋਟਰਸਾਈਕਲ ਉੱਥੇ ਖੜਾ ਕੇ ਵੇਖਦਾ ਹੈ ਤੇ ਫਿਰ ਤੇਜ਼ੀ ਦੇ ਨਾਲ ਆਉਂਦਾ ਹੈ ਤੇ ਮਹਿਲਾ ਦਾ ਪਰਸ ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀਆਂ ਕਿ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਦ ਉਕਤ ਵਿਅਕਤੀ ਇਸ ਮੁੰਡੇ ਦੇ ਪਿੱਛੇ ਦੌੜਿਆ ਹੈ ਤਾਂ ਸੜਕ ਤੇ ਡਿੱਗ ਪੈਂਦਾ ਹੈ ਤੇ CCTV ਕੈਮਰਿਆਂ ਦੇ ਵਿੱਚ ਤਸਵੀਰਾਂ ਕੈਦ ਹੋਈਆਂ ਨੇ। ਤਾਂ ਮੋਗਾ ਦੇ ਵਿੱਚ ਸਨੈਚਿੰਗ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਤਾਜ਼ਾ ਮਾਮਲਾ ਨਿਊ ਟਾਊਨ ਤੋਂ ਸਾਹਮਣੇ ਆਇਆ, ਜਿੱਥੇ ਵਿਅਕਤੀ ਆਪਣੇ ਪਤਨੀ ਤੇ ਪਰਿਵਾਰ ਦੇ ਨਾਲ ਅਯੋਧਿਆ ਜੀ ਤੋਂ ਘਰ ਵਾਪਸ ਪਰਤਿਆ ਸੀ ਤੇ ਇਸੇ ਦਰਮਿਆਨ ਜਦ ਤਾਲਾ ਖੋਲ ਰਿਹਾ ਸੀ ਤਾਂ ਇੱਕ ਮੋਟਰਸਾਈਕਲ ਸਵਾਰ ਉਸਦੀ ਪਤਨੀ ਦਾ ਪਰਸ ਖੋ ਕੇ ਰਫੂ ਚੱਕਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਪਰਸ ਦੇ ਵਿੱਚ ਤਕਰੀਬਨ 18 ਤੋਂ 19 ਹਜ਼ਾਰ ਰੁਪਏ ਦੀ ਨਕਦੀ ਸੀ, ਪਤਨੀ ਦਾ ਫੋਨ ਤੇ ਹੋਰ ਜ਼ਰੂਰੀ ਦਸਤਾਵੇਜ਼ ਸਨ। ਹਾਲਾਂਕਿ ਪੁਲਿਸ ਨੂੰ ਹੁਣ ਸ਼ਿਕਾਇਤ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ CCTV footage ਦੇ ਆਧਾਰ ਤੇ ਪੁਲਿਸ ਕਾਰਵਾਈ ਕਰ ਰਹੀ ਹੈ।
ਕੀ ਨਾਮ ਹੈ ਸਰ ਤੁਹਾਡਾ?
ਮੇਰਾ ਪ੍ਰਦੀਪ ਕੁਮਾਰ ਜੀ।
ਪ੍ਰਦੀਪ ਜੀ, ਕੀ ਹੋਇਆ ਰਾਤ ਤੁਹਾਡੇ ਨਾਲ?
ਰਾਤ ਅਸੀਂ ਜੀ ਬਾਹਰੋਂ ਆ ਰਹੇ ਸੀਗੇ ਅਯੋਧਿਆ ਤੋਂ। ਜਦੋਂ ਅਸੀਂ ਆਏ ਤੇ ਅਸੀਂ ਬਾਹੂਬਲੀ ਦੇ ਵਿੱਚ ਬੈਠੇ ਸੀਗੇ। ਅਸੀਂ ਆ ਕੇ ਮੇਰੀ ਸ਼ੋਪ ਹੈ, ਸ਼ੋਪ ਦੇ ਵਿੱਚ ਬਾਹਰੋਂ ਲੋਕ ਖੋਲ੍ਹ ਰਹੇ ਸੀ ਤੇ ਮਿਸਿਸ ਦੇ ਬਾਂਹ ਦੇ ਵਿੱਚ ਹੈਂਡ ਪਰਸ ਪਾਇਆ ਵਾ ਸੀਗਾ। ਉੱਧਰੋਂ ਜੀ ਆਦਮੀ ਆਇਆ, ਉਹਨੇ ਦੋ ਤਿੰਨ ਚੱਕਰ ਪਹਿਲੋਂ ਮਾਰੇ ਇੱਕ ਬਾਈਕ ਖੜ੍ਹਾ ਕੇ। ਉਹ ਤੋਂ ਬਾਅਦ ਉਹਨੇ ਉਹ ਜਿਹੜਾ ਸੀਗਾ ਮਤਲਬ ਪਰਸ ਸੀਗਾ ਉਹ ਖੋਹ ਕੇ ਨਾਲ ਉਹਦੇ ਲਿਫਾਫਾ ਸੀਗਾ, ਉਹ ਭੱਜ ਗਿਆ ਜੀ। ਜਦੋਂ ਮੈਂ ਉਹਦੇ ਮਗਰ ਭੱਜਿਆ ਤੇ ਮੈਂ ਗਿਰ ਗਿਆ। ਉਹਦੇ ਵਿੱਚ ਸਾਡਾ ਕੈਸ਼ ਸੀਗਾ ਅਤੇ ਉਹ ਲੈ ਕੇ ਜੀ ਚਲਾ ਗਿਆ।
ਕਿੰਨਾ ਕੈਸ਼ ਸੀਗਾ ਜੀ, ਹੋਰ ਕੀ ਕੀ ਸਮਾਨ ਸੀ?
ਕੈਸ਼ 18-19 ਹਜ਼ਾਰ ਰੁਪਇਆ ਸੀਗਾ ਜੀ। ਦੋ 'ਚ ਮੇਰੇ ਗੋਗਲਸ ਸੀਗੀਆਂ, ਇੱਕ ਮੋਬਾਈਲ ਸੀਗਾ ਜੀ, ਬਾਕੀ ਉਦੋਂ ਐਕਸਟਰਾ ਹੋਰ ਸਮਾਨ ਸੀਗਾ ਜੀ।
ਇਹ ਦੁਕਾਨ ਦੇ ਵਿੱਚ ਹੀ ਘਰ ਹੈ ਜੀ ਤੁਹਾਡੇ ਪਿੱਛੇ?
ਹਾਂ, ਦੁਕਾਨ ਦੇ ਵਿੱਚ ਹੀ ਘਰ ਹੈ ਜੀ।
ਤੇ ਤੁਸੀਂ ਬਾਹਰੋਂ ਆ ਰਹੇ ਸੀਗੇ?
ਅਸੀਂ ਬਾਹਰੋਂ ਆ ਰਹੇ ਸੀ।
ਪਹਿਲਾਂ ਵੀ ਚੱਕਰ ਮਾਰੇ ਉਹਨੇ, ਦੇਖਿਆ ਤੁਸੀਂ?
ਪਹਿਲੋਂ ਹਾਂਜੀ ਹਾਂ, ਦੋ ਚੱਕਰ ਉਹ CCTV 'ਚ ਜਿਹੜਾ ਆਇਆ ਉਹਦੇ ਵਿੱਚ ਉਹਨੇ ਪਹਿਲੋਂ ਬਾਈਕ ਖੜ੍ਹਾ ਕੇ ਉਹਨੇ ਦੋ ਚੱਕਰ ਮਾਰੇ ਆ। ਮਾਰ ਕੇ ਉਹਨੇ ਫਿਰ ਬਾਈਕ ਆਪਦਾ ਸਟਾਰਟ ਇੱਧਰ ਰੱਖਿਆ ਅਤੇ ਪਰਸ ਖੋਹ ਕੇ ਆਪਦਾ ਬਾਈਕ ਖੋਹ ਭੱਜ ਗਿਆ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਵੀ ਹੈ ਅਤੇ ਉਹ ਹੁਣ ਉਹ ਤੋਂ ਬਾਅਦ ਕੋਈ ਕਾਰਵਾਈ ਬਣਦੀ ਜਿਹੜੀ ਉਹ ਦੇਖੋ ਜੀ ਹੁਣ।
ਅਯੋਧਿਆ ਤੋਂ ਘਰ ਵਾਪਸ ਪਰਤ ਰਹੇ ਇਸ ਪਰਿਵਾਰ ਦੇ ਨਾਲ ਵੇਖੋ ਬਾਈਕ ਸਵਾਰ ਲੁਟੇਰਾ ਵੱਡੀ ਖੋਹ ਕਰਕੇ ਰਫੂ ਚੱਕਰ ਹੋ ਗਿਆ। ਦਰਅਸਲ ਇਹ ਦੱਸਿਆ ਜਾ ਰਿਹਾ ਹੈ ਕਿ ਪਰਿਵਾਰ ਜਿਹੜਾ ਹੈ ਅਯੋਧਿਆ ਤੋਂ ਘਰ ਵਾਪਸ ਪਰਤਿਆ ਸੀ ਤੇ ਦੁਕਾਨ ਖੋਲ ਰਿਹਾ ਹੁੰਦਾ ਹੈ ਕਿ ਇਸੇ ਦਰਮਿਆਨ ਮਹਿਲਾ ਜਿਸ ਦੇ ਹੱਥ ਦੇ ਵਿੱਚ ਪਰਸ ਫੜਿਆ ਹੁੰਦਾ ਹੈ, ਤਾਂ ਪਹਿਲਾਂ ਤਾਂ ਇਹ ਮੁੰਡਾ ਇੱਕ ਦੋ ਵਾਰ ਆ ਕੇ ਮੋਟਰਸਾਈਕਲ ਉੱਥੇ ਖੜਾ ਕੇ ਵੇਖਦਾ ਹੈ ਤੇ ਫਿਰ ਤੇਜ਼ੀ ਦੇ ਨਾਲ ਆਉਂਦਾ ਹੈ ਤੇ ਮਹਿਲਾ ਦਾ ਪਰਸ ਲੈ ਕੇ ਰਫੂ ਚੱਕਰ ਹੋ ਗਿਆ, ਜਿਸ ਦੀਆਂ ਕਿ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਜਦ ਉਕਤ ਵਿਅਕਤੀ ਇਸ ਮੁੰਡੇ ਦੇ ਪਿੱਛੇ ਦੌੜਿਆ ਹੈ ਤਾਂ ਸੜਕ ਤੇ ਡਿੱਗ ਪੈਂਦਾ ਹੈ ਤੇ CCTV ਕੈਮਰਿਆਂ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ। ਤਾਂ ਮੋਗਾ ਦੇ ਵਿੱਚ ਸਨੈਚਿੰਗ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ। ਤਾਜ਼ਾ ਮਾਮਲਾ ਨਿਊ ਟਾਊਨ ਤੋਂ ਸਾਹਮਣੇ ਆਇਆ, ਜਿੱਥੇ ਵਿਅਕਤੀ ਆਪਣੇ ਪਤਨੀ ਤੇ ਪਰਿਵਾਰ ਦੇ ਨਾਲ ਅਯੋਧਿਆ ਜੀ ਤੋਂ ਘਰ ਵਾਪਸ ਪਰਤਿਆ ਸੀ ਤੇ ਇਸੇ ਦਰਮਿਆਨ ਜਦ ਤਾਲਾ ਖੋਲ ਰਿਹਾ ਸੀ ਤਾਂ ਇੱਕ ਮੋਟਰਸਾਈਕਲ ਸਵਾਰ ਉਸਦੀ ਪਤਨੀ ਦਾ ਪਰਸ ਖੋਹ ਕੇ ਰਫੂ ਚੱਕਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਪਰਸ ਦੇ ਵਿੱਚ ਤਕਰੀਬਨ 18 ਤੋਂ 19 ਹਜ਼ਾਰ ਰੁਪਏ ਦੀ ਨਕਦੀ ਸੀ, ਪਤਨੀ ਦਾ ਫੋਨ ਤੇ ਹੋਰ ਜ਼ਰੂਰੀ ਦਸਤਾਵੇਜ਼ ਸਨ। ਹਾਲਾਂਕਿ ਪੁਲਿਸ ਨੂੰ ਹੁਣ ਸ਼ਿਕਾਇਤ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ CCTV footage ਦੇ ਆਧਾਰ ਤੇ ਪੁਲਿਸ ਕਾਰਵਾਈ ਕਰ ਰਹੀ ਹੈ।